ਕੁਦਰਤੀ ਜਦੋਂ ਮੈਂ ਪਾਰਲੀਮੈਂਟ ਦੇ ਵਿੱਚ ਸੀਗਾ, ਉੱਥੇ ਬਾਦਲ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਆ ਗਏ। ਉਹਨਾਂ ਦੇ ਨਾਲ ਉਹਨਾਂ ਦੇ ਸਤਿਕਾਰਯੋਗ ਧਰਮ ਪਤਨੀ ਹਰਸਿਮਰਤ ਕੌਰ ਜੀ ਵੀ ਸੀਗੇ। ਉਹਨਾਂ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਤੇ ਉਹਨਾਂ ਨੇ ਕਿਹਾ, ਅਸੀਂ ਬਹੁਤ ਫਿਕਰਮੰਦ ਹਾਂ। ਮੈਂ ਕਿਹਾ, ਫਿਰ ਆਪਾਂ ਬੂਹਾ ਖੋਲ੍ਹਦੇ ਹਾਂ, ਕਿਉਂ ਕਰਕੇ ਪਾਰਲੀਮੈਂਟ ਦੇ ਹਾਲ ਤੋਂ ਬਾਹਰ ਹੀ ਅਸੀਂ ਗੱਲਾਂ ਕਰ ਰਹੇ ਸੀਗੇ। ਮੈਂ ਕਿਹਾ, ਆਓ ਚੱਲੀਏ, ਹੁਣ ਫਿਰ ਇਹ ਮੁੱਦਾ ਉਠਾ ਦਈਏ। ਤੇ ਕਹਿੰਦੇ, ਇਹ ਸਾਨੂੰ ਪਤਾ ਲੈ ਲੈਣ ਦਿਓ ਮਾਹੌਲ ਦਾ। ਤੇ ਮੈਂ ਕਿਹਾ, ਜੀ ਮਾਹੌਲ ਦਾ ਪਤਾ ਕਰ ਲਓ ਤੁਸੀਂ। ਤੇ ਇਹ ਜਾ ਕੇ ਅੱਗੇ ਆਪਣੀਆਂ ਸੀਟਾਂ ਤੇ ਪਾਰਲੀਮੈਂਟ ਦੇ ਵਿੱਚ ਬੈਠ ਗਏ। ਮੈਂ ਜਾ ਕੇ ਇਹਨਾਂ ਦੇ ਪਿੱਛੇ ਬੈਠ ਗਿਆ। ਪਰ ਮੈਨੂੰ ਉਦੋਂ ਪਤਾ ਲੱਗਿਆ ਕਿ ਜਦੋਂ ਸਰਦਾਰ ਤੇ ਸਰਦਾਰਨੀ ਬਾਦਲ ਬਾਹਰ ਨੂੰ ਜਾਣ ਲੱਗੇ, ਸਪੀਕਰ ਦੇ ਕਮਰੇ 'ਚ ਚਲੇ ਗਏ। ਫਿਰ ਸਰਦਾਰ ਐਮਪੀ ਜਿਹੜੇ ਸਾਡੇ ਫਤਿਹਗੜ੍ਹ ਸਾਹਿਬ ਹੈ, ਉਹਨਾਂ ਨੂੰ ਮੈਂ ਪੁੱਛਿਆ, ਸਰਦਾਰ ਅਮਰ ਸਿੰਘ ਨੂੰ, ਕਿ ਹੁਣ ਸੁਖਬੀਰ ਸਿੰਘ ਤੇ ਸਰਦਾਰਨੀ ਸਾਹਿਬ ਬਾਹਰ ਆਉਣਗੇ? ਕਹਿੰਦਾ ਜੀ, ਇਹ ਸਪੀਕਰ ਦਾ ਜਿਹੜਾ ਕਮਰਾ ਹੈ ਉਹਦਾ ਪਿੱਛੇ ਨੂੰ ਵੀ ਖੁੱਲ੍ਹਦਾ ਹੈ, ਕੀ ਪਤਾ ਹੈ ਪਾਰਲੀਮੈਂਟ ਦੇ ਵਿੱਚ ਆਉਣ ਜਾਂ ਨਾ ਆਉਣ। ਸੋ ਇਸ ਤਰ੍ਹਾਂ ਸਿੱਖ ਲੀਡਰ ਖਿਸਕਦੇ ਹੈ ਕਿ ਇਸ ਨੂੰ ਸਾਹਮਣੇ ਤੌਰ ਦੇ ਉੱਤੇ ਚੈਲੰਜ ਨਹੀਂ ਕਰਨਾ ਚਾਹੁੰਦੇ ਹੈਗੇ। ਜਿਵੇਂ ਚਰਚਿਲ ਨੇ ਦੂਜੇ ਜੰਗ ਦੁਨੀਆ ਦੇ ਵਿੱਚ ਕਿਹਾ ਸੀਗਾ, "We will fight on the beaches, we will fight in the mountains, we will fight in the streets." ਇਸੇ ਤਰ੍ਹਾਂ ਮੈਂ ਹਿੰਦੂਤਵਾ ਨੂੰ ਦੱਸਣਾ ਚਾਹੁੰਦਾ ਕਿ ਸਾਡੀ ਸਟੇਟ ਹੈ ਨਹੀਂ, ਅਸੀਂ ਹਥਿਆਰਬੰਦ ਲੜਾਈ ਨਹੀਂ ਲੜ ਸਕਦੇ। ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਵਾਂ ਕਿ ਅਸੀਂ ਹਰੇਕ ਘਰ ਦੇ ਵਿੱਚ, ਹਰੇਕ ਗਲੀ ਦੇ ਵਿੱਚ, ਹਰੇਕ ਸੜਕ ਦੇ ਉੱਤੇ ਜਿੱਥੇ ਵੀ ਹੈਗੇ ਹੈ, ਅਸੀਂ ਹੁਣ ਰੈਜ਼ਿਸਟ ਕਰਾਂਗੇ ਕਿ ਤੁਸੀਂ ਬਹੁਤ ਕੁਝ ਕਰ ਲਿਆ ਸਾਡੇ ਉੱਤੇ, ਇਹ ਤੋਂ ਅੱਗੇ ਤੁਹਾਨੂੰ ਅਸੀਂ ਨਹੀਂ ਚੱਲਣ ਦੇਣਾ। ਹੁਣ ਤੁਸੀਂ ਸਾਰੇ ਸਿੱਖ ਕੌਮ ਤੇ ਜਿੰਨੇ ਵੀ ਸਾਡੇ ਸਾਥੀ ਦੂਜੀਆਂ ਕੌਮਾਂ ਦੇ ਹੈ, ਇਹਦੀ ਰੈਜ਼ਿਸਟੈਂਸ ਸ਼ੁਰੂ ਕਰ ਦਿਓ ਕਿ ਅਸੀਂ ਬਿਲਕੁਲ ਇਹੋ ਜਿਹੀ ਸਿੱਖਾਂ ਦਾ ਕਤਲੇਆਮ ਨਹੀਂ ਹੋਣ ਦੇਣਾ।